ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਖਿਡਾਰੀ ਤੇਜਪਾਲ ਸਿੰਘ ਦਾ ਬੀਤੇ ਸ਼ੁੱਕਰਵਾਰ jagrao ਵਿਖੇ ਕਤਲ ਹੋ ਗਿਆ ਸੀ ਅਤੇ ਉਸ ਦੇ ਅੰਤਿਮ ਸੰਸਕਾਰ ਲਈ ਪੁਲਿਸ ਅਧਿਕਾਰੀ ਬਕਾਇਦਾ ਉਸ ਦੇ ਕਾਤਲਾਂ ਨੂੰ ਫੜ ਕੇ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਰਸਮਾਂ ਪੂਰੀਆਂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਪਰਿਵਾਰ ਅੜਿਆ ਹੋਇਆ ਸੀ ਕਿ ਉਹ ਉਦੋਂ ਤੱਕ ਅੰਤਿਮ ਸੰਸਕਾਰ ਨਹੀਂ ਕਰਨਗੇ ਜਦੋਂ ਤੱਕ ਉਸ ਦੇ ਕਤਲ ਲਈ ਤੀਜਾ ਮੁਲਜ਼ਮ ਕਾਲਾ ਰੂਮੀ ਕਾਬੂ ਨਹੀਂ ਕਰ ਲਿਆ ਜਾਂਦਾ। ਤੇ ਹੁਣ ਪੁਲਿਸ ਦੇ ਮਿਲੇ ਭਰੋਸੇ ਤੋਂ ਬਾਅਦ ਹੀ ਅੱਜ ਪਰਿਵਾਰ ਨੇ ਉਸ ਤੇਜਪਾਲ ਖਿਡਾਰੀ ਦਾ ਅੰਤਿਮ ਸੰਸਕਾਰ ਕੀਤਾ ਹੈ ਤੇ ਹੁਣ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਪੁਲਿਸ ਜਲਦੀ ਹੀ ਇਸ ਦੇ ਲਈ ਜਿਹੜੇ ਦੋ ਮੁਲਜ਼ਮ ਪਹਿਲਾਂ ਕਾਬੂ ਕੀਤੇ ਗਏ ਹਨ ਤੇ ਉਹਨਾਂ ਦੇ ਨਾਲ ਤੀਜਾ ਮੁਲਜ਼ਮ ਹੈ ਜਿਹੜਾ ਕਾਲਾ ਰੂਮੀ ਫਰਾਰ ਹੈ, ਉਸ ਨੂੰ ਵੀ ਜਲਦੀ ਕਾਬੂ ਕਰ ਲਿਆ ਜਾਵੇਗਾ। ਅਤੇ ਹੁਣ ਅੱਜ ਜਿੱਥੇ ਉਹਦਾ ਅੰਤਿਮ ਸੰਸਕਾਰ ਹੋਇਆ ਹੈ, ਉਹ ਪਿੰਡ ਦੀ ਇੱਕ ਖੇਡ ਗਰਾਊਂਡ ਹੈ ਜਿੱਥੇ ਕਿ ਉਹ ਕਬੱਡੀ ਖੇਡਦਾ ਹੁੰਦਾ ਸੀ ਤੇ ਅੱਜ ਇੱਥੇ ਅੰਤਿਮ ਸੰਸਕਾਰ ਦੇ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ ਸ਼ਾਮਲ ਹੋਏ ਹਨ ਤੇ ਸਾਰਿਆਂ ਨੇ ਮਿਲ ਕੇ ਇਕਜੁੱਟ ਹੋ ਕੇ ਇਹੀ ਕਿਹਾ ਹੈ ਕਿ ਜਿਸ ਤਰ੍ਹਾਂ ਅੱਜ ਇੱਕ ਮਾਂ ਨੇ ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦਿੱਤਾ ਹੈ ਤੇ ਉਸ ਦੇ ਸਿਹਰੇ ਦੀਆਂ ਰਸਮਾਂ ਅਦਾ ਕੀਤੀਆਂ ਹਨ, ਇਸ ਤਰ੍ਹਾਂ ਹੋਰ ਕਿਸੇ ਵੀ ਮਾਂ ਦੇ ਨਾਲ ਨਾ ਹੋਵੇ। ਤੇ ਉਹਨਾਂ ਨੂੰ ਹੁਣ ਪੁਲਿਸ ਤੋਂ ਪੂਰੀ ਉਮੀਦ ਹੈ ਕਿ ਜਲਦੀ ਹੀ ਪੁਲਿਸ ਆਪਣੇ ਦਿੱਤੇ ਭਰੋਸੇ ਤੇ ਖਰਾ ਉਤਰਦੇ ਹੋਏ ਤੀਜੇ ਫਰਾਰ ਮੁਲਜ਼ਮ ਕਾਲਾ ਰੂਮੀ ਨੂੰ ਵੀ ਕਾਬੂ ਕਰ ਲਵੇਗੀ।
ਅਸੀਂ ਦੋਨੇ ਸਾਥੀ ਦੋਨੇ ਸਾਰੇ ਜਿਵੇਂ ਖੇਡਣ ਵਾਲੇ ਮੁੰਡੇ ਸਾਰੇ ਇਕੱਠੇ ਹੀ ਖੇਡਦੇ ਸੀ।
ਜੀ, ਤੇ ਕਿਵੇਂ ਵਧੀਆ ਪਲੇਅਰ ਸੀਗਾ ਜੀ ਇਹ?
ਮੁੰਡਾ ਬਹੁਤ ਵਧੀਆ ਸੀਗਾ ਜੀ, ਬਹੁਤ ਵਧੀਆ ਪਲੇਅਰ ਸੀ। ਇੱਕ ਸਪੋਰਟਸਮੈਨਸ਼ਿਪ ਵਾਲੀ ਉਹਦੇ 'ਚ ਸਾਰੀਆਂ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਬੰਦੇ ਨੂੰ ਚਾਹੀਦੀਆਂ, ਨਿਮਰਤਾ।
ਜੀ,
ਅਤੇ ਉਹ ਬੰਦਾ ਬਹੁਤ ਵਧੀਆ ਜਿਵੇਂ ਕਿ ਤਿਆਰੀ ਕਰ ਰਿਹਾ ਸੀਗਾ ਸੋਚ ਕੇ ਵੀ ਹਾਂ ਮੈਂ ਕੁਛ ਕਰੂੰਗਾ।
ਹੂੰ ਧੱਕਾ ਹੀ ਹੋ ਗਿਆ ਵਿਚਾਰੇ ਨਾਲ।
ਧੱਕਾ ਹੋ ਗਿਆ ਜੀ, ਬਹੁਤ ਵੱਡਾ ਧੱਕਾ ਹੋ ਗਿਆ। ਉਹਦੇ ਅੱਧੇ ਸੁਪਨੇ ਉਹਦੇ ਘਰਦਿਆਂ ਦੇ ਪਿੱਛੇ, ਉਹਦੇ ਚਾਹੁਣ ਵਾਲਿਆਂ ਦੇ ਸਾਰਿਆਂ ਦੇ ਰਹਿ ਗਏ।
ਹੂੰ ਕੀ ਮੰਗ ਕਰਦੇ ਹੋ ਵੀ ਹੁਣ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ?
ਮੰਗ ਇਹੀ ਕਰਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ।
ਜਸ਼ਨ ਆ ਜੀ, ਲੀਲਾਂ ਤੋਂ ਆ ਮੈਂ, ਸਾਡੇ ਨਾਲ ਹੀ ਖੇਡਦਾ ਜੀ। ਦੋ ਹਜ਼ਾਰ ਬਾਈ ਦੇ ਸਾਰੇ ਮੇਲੇ ਅਸੀਂ ਇਕੱਠੇ ਖੇਡੇ ਹਾਂ।
ਅੱਛਾ ਜੀ,
ਮੇਰੇ ਸੱਟ ਲੱਗ ਗਈ, ਫਿਰ ਥੋੜ੍ਹਾ ਜਿਹਾ ਘੱਟ ਗਿਆ ਖੇਡਣਾ ਅਤੇ ਉੱਦਾਂ ਸਾਡਾ ਪਿਆਰ ਬਹੁਤ ਜ਼ਿਆਦਾ ਸੀਗਾ।
ਹਾਂ ਜੀ।
ਹਾਂਜੀ,
ਤੇ ਹੁਣ ਕਿਵੇਂ ਮਤਲਬ ਇਹਦੇ ਨਾਲ ਜਿਹੜਾ ਧੱਕਾ ਹੋਇਆ, ਕੀ ਮੰਗ ਕਰਦੇ ਹੋ?
ਇਹ ਇਨਸਾਫ ਮਿਲਣਾ ਚਾਹੀਦਾ ਜੀ। ਇਹ ਤਾਂ ਕਦੋਂ ਦਾ ਚੱਲਦਾ ਆਇਆ ਵਾ, ਇਹ ਕੋਈ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਵਾ।
ਹਾਂ
ਅਤੇ ਪਲੇਅਰਾਂ ਨਾਲ ਐਂ ਇੰਨੀ ਤਿਆਰੀ ਕਰਦੇ, ਮਿਹਨਤ ਕਰਦੇ ਆ, ਇੰਨਾ ਟਾਈਮ ਮਿਹਨਤ ਕਰਕੇ ਫਿਰ ਬੰਦੇ ਨੇ ਆਪਦੀ ਗੇਮ ਕਰਨੀ ਹੁੰਦੀ ਅਤੇ ਉਦੋਂ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਜੀ
ਇਹ ਕੋਈ ਪਹਿਲੀ ਵਾਰ ਨਹੀਂ, ਇਹ ਬਹੁਤ ਟਾਈਮ ਦਾ ਹੁੰਦਾ ਆ ਰਿਹਾ ਇਹ।
ਜੀ, ਵੀ ਇਨਸਾਫ ਮਿਲਣਾ ਚਾਹੀਦਾ ਤੇ ਅੱਗੇ ਤੋਂ ਇਹ ਘਟਨਾਵਾਂ ਰੁਕਣੀਆਂ ਚਾਹੀਦੀਆਂ।
ਮਿਲਣਾ ਚਾਹੀਦਾ ਜੀ, ਮਿਲਣਾ ਚਾਹੀਦਾ। ਰੁਕਣੀਆਂ ਚਾਹੀਦੀਆਂ ਜੀ, ਜ਼ਰੂਰ ਰੁਕਣੀਆਂ ਚਾਹੀਦੀਆਂ, ਨਹੀਂ ਤਾਂ ਦੇਖ ਲਓ ਤੁਸੀਂ ਹਾਲ ਇੱਥੇ ਹੁਣ ਪਰਿਵਾਰ ਦਾ ਪਿੱਛੇ ਅਤੇ ਜਿਹੜੇ ਨਾਲ ਖੇਡਦੇ ਮਿੱਤਰਾਂ ਦਾ।
ਜਿਹੜੀ ਮਿੱਟੀ ਦੇ ਵਿੱਚ, ਜਿਹੜੇ ਗਰਾਊਂਡ 'ਚ ਤੇਜਪਾਲ ਖੇਡ ਖੇਡ ਕੇ ਕਬੱਡੀ ਖਿਡਾਰੀ ਬਣਿਆ, ਅੱਜ ਉਸੇ ਮਿੱਟੀ 'ਚ ਸਮਾ ਗਿਆ। ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ ਪਰਿਵਾਰ ਨੂੰ, ਕਿਉਂਕਿ ਮਾਵਾਂ ਪੁੱਤ ਪਾਲਦੀਆਂ, ਜਦੋਂ ਪਲੇਅਰ ਬਣਨੇ ਆ ਤੇ ਮਾਵਾਂ ਆਪਣੇ ਖੂਨ ਪਸੀਨੇ ਨੂੰ ਦਿੰਦੀਆਂ। ਜਿਨ੍ਹਾਂ ਨੇ ਵੀ ਇਸ ਦੁਰਘਟਨਾ ਨੂੰ ਅੰਜਾਮ ਦਿੱਤਾ, ਦੋ ਦੋਸ਼ੀ ਫੜੇ ਗਏ ਆ, ਇੱਕ ਦੋਸ਼ੀ ਜਲਦੀ ਤੋਂ ਜਲਦੀ ਫੜਿਆ ਜਾਏਗਾ। ਮੈਂ ਤਾਂ ਇੱਕੋ ਹੀ ਗੱਲ ਕਹਿਣੀ ਆ ਬਈ ਇੱਕ ਜਣਾ ਤੁਸੀਂ ਮਾਰ ਦਿੰਦੇ ਹੋ ਤੇ ਬਾਕੀ ਪਰਿਵਾਰ ਸਾਰਾ ਜਿਉਂਦਾ ਮਾਰ ਦਿੰਦੇ ਹੋ, ਉਹਨਾਂ ਦਾ ਸੰਤਾਪ ਕਿਵੇਂ ਝੱਲੋਗੇ? ਮੈਂ ਇਹੀ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ, ਸਭ ਨੂੰ ਸੁਮੱਤ ਬਖਸ਼।
ਹਾਂਜੀ, ਅੱਜ ਸੰਸਕਾਰ ਹੋ ਗਿਆ ਜੀ ਬਸ ਜੀ।
ਜੀ
ਅਤੇ ਪੁਲਿਸ ਨੇ ਸਾਨੂੰ ਭਰੋਸਾ ਦਵਾਇਆ, ਤੀਜਾ ਵੀ ਕਿਹੜਾ ਹੈਗਾ ਵਾ ਦੋਸ਼ੀ, ਉਹ ਗ੍ਰਿਫਤਾਰ ਛੇਤੀ ਛੇਤੀ ਕਰ ਲੈਣਗੇ।
ਜੀ,
ਸੰਸਕਾਰ ਅੱਜ ਕਰਤਾ ਜੀ। ਹਾਂਜੀ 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 ਇਕੱਠ ਬਹੁਤ ਹੋਇਆ ਹੋਇਆ ਜੀ।
ਬੜਾ ਇਕੱਠ ਹੋਇਆ ਹੈ ਵੱਡਾ ਜੀ। ਜੀ,
ਬਹੁਤ ਵਧੀਆ ਮੁੰਡੇ ਦਾ ਨੇਚਰ ਸੀਗਾ ਜੀ, ਹਰੇਕ ਨਾਲ ਬਣੀ ਹੋਈ ਸੀਗੀ ਜੀ। ਬਹੁਤ ਸੋਹਣੀ ਕੌਡੀ ਸੀਗੀ ਜੀ ਖੇਡਦਾ ਅਤੇ ਚੰਗਾ ਪਲੇਅਰ ਸੀਗਾ ਜੀ। ਅਤੇ ਘਰ ਹੀ ਸਾਰਾ ਪੱਟਿਆ ਗਿਆ ਜੀ। ਇਕੱਲਾ ਬੇਟਾ ਸੀਗਾ ਜੀ, ਇੱਕ ਬੇਟੀ ਸੀਗੀ ਜੀ।
ਤੇ ਸਿਹਰੇ ਦੀਆਂ ਰਸਮਾਂ ਵੀ ਹੁਣ ਕੀਤੀਆਂ ਜੀ।
ਹਾਂਜੀ, ਸਿਹਰੇ ਦੀਆਂ ਰਸਮਾਂ ਵੀ ਕੀਤੀਆਂ, ਹਾਂਜੀ।
ਹਾਂਜੀ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, PTC news, Jagraon.